ਨਕੋਦਰ ਵਿਖੇ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਵਿੱਚ 26 ਅਤੇ 27 ਮਾਰਚ ਨੂੰ ਬਰਸੀ ਮਨਾਉਣ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਦਰਬਾਰ ਦੇ ਮੁੱਖ ਸੇਵਾਦਾਰ ਸਾਈਂ ਹੰਸਰਾਜ ਹੰਸ ਜੀ ਦਰਬਾਰ ਵਿਖੇ ਪਹੁੰਚੇ ਤਾਂ ਉਨ੍ਹਾਂ ਦਾ ਦਰਬਾਰ ਦੇ ਸੇਵਾਦਾਰਾਂ ਵੱਲੋਂ ਅਤੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸਾਈਂ ਹੰਸਰਾਜ ਹੰਸ ਨੇ ਪ੍ਰੈਸ ਨੂੰ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਜੋ ਪਿਛਲੇ ਸਮੇਂ ਦਰਬਾਰ ਵਿੱਚ ਹੋਈਆਂ ਗੱਲਾਂ ਬਾਤਾਂ ਨੂੰ ਲੈ ਕੇ ਜੋ ਵਿਵਾਦ ਖੜ੍ਹਾ ਹੋਇਆ ਸੀ, ਉਹ ਸਾਰਾ ਖਤਮ ਹੋ ਚੁੱਕਾ ਹੈ। ਸਾਡਾ ਸਾਰਾ ਇੱਕ ਪਰਿਵਾਰ ਹੈ। ਪਰਿਵਾਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਹੈ, ਕਿਉਂਕਿ ਸਾਡੇ ਬਾਪੂ ਜੀ ਨੇ ਹਮੇਸ਼ਾ ਪਿਆਰ ਦਾ ਸੰਦੇਸ਼ ਦਿੱਤਾ। ਅਤੇ ਉਹਨਾਂ ਕਿਹਾ ਕਿ 26 ਅਤੇ 27 ਮਾਰਚ ਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਬਰਸੀ ਮਨਾਈ ਜਾਵੇਗੀ। ਉਸ ਨੂੰ ਲੈ ਕੇ ਸੰਗਤ ਨੂੰ ਖੁੱਲ੍ਹਾ ਸੱਦਾ ਹੈ।
ਅੱਜ ਸਾਈਂ ਜੀ, ਅੱਜ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਜੈ ਬਾਪੂ ਲਾਲ ਬਾਦਸ਼ਾਹ ਸਰਕਾਰ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਉਹ ਫਕੀਰਾਂ ਦੇ ਸਰਤਾਜ ਨੇ। ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਉਹਨਾਂ ਨੂੰ ਸੰਗਤ ਤਾਂ ਪਿਆਰ ਕਰਦੀ ਸੀ, ਲੇਕਿਨ ਜਿਹੜੇ ਅਹਿਲੇ ਹਾਲ, ਅਹਿਲੇ ਨਜ਼ਰ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ, ਉਹ ਫਕੀਰ ਨੂੰ ਹੀ ਪਤਾ ਹੁੰਦਾ ਹੈ। ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਾਂ ਮਹਿਦੀ ਹਸਨ, ਲਤਾ ਜੀ ਤੁਰੇ ਫਿਰਨ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰ ਆ, ਲੇਕਿਨ ਸਿੰਗਰ ਨੂੰ ਪਤਾ ਹੁੰਦਾ ਹੈ ਕਿਸ ਲੈਵਲ ਦਾ ਸਿੰਗਰ ਹੈ। ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਇਸ ਤੋਂ ਜਿੰਨੀ ਦੇਰ ਉਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਰੇ, ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨੇ। ਨਾਮ ਫਕੀਰ ਤਿਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੂ। ਲੇਕਿਨ ਫਿਜ਼ੀਕਲੀ ਜਿੰਨੀ ਦੇਰ ਰਹੇ, ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ, ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ। ਆਪਾਂ ਸਾਰਿਆਂ ਨੇ ਅੱਖਾਂ ਨਾਲ ਵੇਖਿਆ। ਸੋ ਬਹੁਤ ਵੱਡੀ ਹਸਤੀ ਸੀ, ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ। ਸਾਨੂੰ ਵੀ ਚਾਹੀਦਾ ਕਿ ਅਸੀਂ ਆਪਸ ਵਿੱਚ ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਇਹ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ, ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਆ, ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ, ਇਹਤਰਾਮੇ ਆਦਮੀ ਲਈ ਹੁੰਦੇ ਆ। ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ, ਕਿਸੇ ਨੂੰ ਲੰਗਰ ਛਕਾ ਦਿਓ, ਕਿਸੇ ਦੀ ਵੈਸੇ ਮਦਦ ਕਰ ਦਿਓ। ਬਾਕੀ ਇਹ ਹੈ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ, ਇੱਕ ਹੈਗਾ ਬੈਰੂਨੀ ਫਾਇਦਾ ਬਾਹਰ ਆਇਆ ਜ਼ਾਹਿਰ ਤੌਰ ਤੇ, ਇੱਕ ਹੈ ਅੰਦਰ ਬਾਤਨ।
ਜ਼ਾਹਰੀ ਤੌਰ ਤੇ ਆਮ ਦੁਨੀਆਦਾਰ ਇਹੀ ਮੰਗਦਾ, ਤੰਦਰੁਸਤੀ ਬਾਲ ਬੱਚਿਆਂ ਦੀ ਜਾਂ ਹੋਰ ਘਰ ਦੀ ਖੁਸ਼ਹਾਲੀ ਜਾਂ ਜੋ ਵੀ ਮੈਟੀਰੀਅਲਿਸਟਿਕ ਦੁਨੀਆ ਦੇ ਵਿੱਚ ਹੈ, ਤੇ ਫਕੀਰ ਉਹਨਾਂ ਕੋਲੋਂ ਸਿਰਫ ਫੈਜ਼ ਮੰਗਦਾ। ਉਹ ਬਹੁਤ ਘੱਟ ਤਾਦਾਦ 'ਚ ਹੁੰਦੇ ਆ, ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੀ ਜੋ ਜੋ ਕਿਸੇ ਦੀ ਖੁਆਇਸ਼ ਆ, ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ, ਇਸ ਦਰਬਾਰ ਤੋਂ ਅੱਜ ਤਾਈਂ ਕੋਈ ਖਾਲੀ ਨਹੀਂ ਗਿਆ। ਸੋ ਇਹ ਮੁਹੱਬਤ ਦਾ ਮਰਕਜ਼ ਹੈ। ਇਹ ਸੂਫੀ ਉਹ ਆ ਜਿਹਨੂੰ ਮੁਹੱਬਤ ਤੋਂ ਸਿਵਾ ਕੁਛ ਨਾ ਆਵੇ, ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ। ਅਸੀਂ ਸ਼ੁਰੂਆਤ ਹੀ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ, ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫਿਸ਼ਲ ਨਸ਼ੇ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ, ਇਸ਼ਕ ਦੇ, ਤਸੱਵੁਫ ਦੇ ਰੰਗ 'ਚ ਰੰਗ ਜਾਂਦੇ, ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ। ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ। ਫਿਰ ਅਸੀਂ ਸੈਮੀਨਾਰ ਕਰਾਏ, ਜਿਹੜਾ ਵੀ ਸਿੰਗਰ ਆਏ, ਕਵਾਲ ਆਏ, ਨਕਾਲ ਆਏ, ਉਹਨਾਂ ਨੂੰ ਇਹੀ ਕਿਹਾ ਕਿ ਸੰਤ ਮਹਾਂਪੁਰਸ਼ ਵੀ ਆਏ, ਉਹਨਾਂ ਨੂੰ ਕਿਹਾ ਕਿ ਇਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹੀ ਪ੍ਰਚਾਰ ਕਰੋ ਕਿ ਨਸ਼ਿਆਂ ਤੋਂ ਕਿਸੇ ਤਰ੍ਹਾਂ ਜਾਨ ਛੁੱਟੇ, ਤਾਂ ਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ, ਸੂਫੀਆਂ ਫਕੀਰਾਂ ਦੇ ਨਾਂ ਤੇ, ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ। ਸੋ ਇੱਥੋਂ ਚੰਗੀਆਂ ਗੱਲਾਂ ਸ਼ੁਰੂ ਹੋਈਆਂ, ਚੰਗੀਆਂ ਹੀ ਰਹੀਆਂ। ਇਹ ਮੁਹੱਬਤ ਦਾ ਮਰਕਜ਼ ਰਿਹਾ ਆ, ਮੁਹੱਬਤ ਦਾ ਕੇਂਦਰ ਰਿਹਾ। ਇੱਥੇ ਮੁਹੱਬਤ ਹੀ ਚੱਲੇਗੀ, ਇੱਥੇ ਨਫ਼ਰਤ ਲਈ ਜਗ੍ਹਾ ਹੀ ਹੈ ਨਹੀਂ।
ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਵਿਵਾਦ ਛਿੜਿਆ ਸੀ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਉਹ ਕੁਛ ਨਹੀਂ, ਵਿਵਾਦ ਪਰਿਵਾਰ ਆ, ਸਾਡਾ ਆਪਣਾ ਪਰਿਵਾਰ ਆ, ਰਿਸ਼ੀ ਨਗਰ ਮੁਹੱਲਾ ਨਕੋਦਰ, ਆਪਣੇ ਸਾਰੇ ਭੈਣ ਭਰਾ ਆ, ਇੱਥੇ ਹੀ ਆਪਾਂ ਪਲੇ ਆ, ਇੱਥੋਂ ਹੀ ਸਾਰਾ ਕੁਝ ਹਾਸਲ ਹੋਇਆ। ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ, ਉਹਨਾਂ 'ਚ ਇਖਤਲਾਫਾਤ ਹੋ ਸਕਦੇ ਆ। ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ, ਜੇ ਉਹਦੇ ਤੇ ਕੋਈ ਕੰਮ 'ਚ ਕਿੰਤੂ ਪਰੰਤੂ ਆ ਤੇ ਉਹਦਾ ਬੰਦੇ ਦਾ ਫਰਜ਼ ਹੈ ਕਿ ਉਹ ਕਹੇ, "ਲਓ ਭਾਈ, ਤੁਸੀਂ ਚਲਾਓ।" ਤੇ ਜਦੋਂ ਫਿਰ ਉਹ ਚਲਾਉਂਦੇ ਨੇ, ਫਿਰ ਉਹ ਪਤਾ ਲੱਗਦਾ ਕਿ ਯਾਰ, ਇਹ ਐਵੇਂ ਕੋਈ ਗਲਤ ਫਹਿਮੀ ਸੀ, ਅਸੀਂ ਠੀਕ ਬੰਦੇ ਨੂੰ ਹੀ ਅੱਗੇ ਕੀਤਾ ਸੀ। ਫਿਰ ਉਹ ਸਾਰੇ ਭੈਣਾਂ ਭਰਾਵਾਂ ਦਾ ਹੁਕਮ ਮੰਨਣਾ ਚਾਹੀਦਾ।
ਕਿਉਂਕਿ ਹੁਣ ਵੀ ਤੁਹਾਡੇ ਕੋਲ ਗਏ ਸਾਰੇ ਜਣੇ ਇਕੱਠੇ ਹੋ ਕੇ?
ਕੋਈ ਨਹੀਂ, ਸਾਰੇ ਜਣੇ ਇਕੱਠੇ ਹੋ ਕੇ, ਉਹਨਾਂ ਦਾ ਹੀ ਘਰ ਆ। ਉਹ ਮੈਂ ਆ ਜਾਵਾਂ, ਉਹ ਆ ਜਾਣ, ਕੋਈ ਫਰਕ ਨਹੀਂ। ਪਰ ਜਦੋਂ ਕੋਈ ਆ ਜਾਵੇ ਚੱਲ ਕੇ, ਤੇ ਫਿਰ ਆਕੜ, ਤਕੱਬਰ, ਖੁਦੀ ਮਾਰ ਕੇ, ਕਿਉਂਕਿ ਆਪਣਾ ਮਿਸ਼ਨ ਇਸ਼ਕ ਆ, ਮੁਹੱਬਤ ਆ, ਪਿਆਰ ਆ, ਆਪਣਾ ਜਨਮ ਮੁਹੱਬਤ ਲਈ ਹੋਇਆ। ਤੇ ਉਹਨਾਂ ਦਾ ਹੁਕਮ ਹੈ ਮੇਰੇ ਭੈਣਾਂ ਭਰਾਵਾਂ ਦਾ, ਤੇ ਮੈਂ ਹਾਜ਼ਰ ਹਾਂ। ਹੁਣ ਇਹ ਸਾਰੀਆਂ ਗੱਲਾਂ ਨੂੰ ਦਰਕਿਨਾਰ ਕਰਕੇ 26-27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਬਰਸੀ ਮਨਾਉਂਦੇ ਹੁੰਦੇ ਬਾਪੂ ਜੀ ਦੀ, ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ।
ਆਪਾਂ ਇੱਥੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦਈਏ ਔਰ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਹਾਂ। ਔਰ ਆਓ, ਸਾਰੀ ਸੰਗਤ ਨੂੰ ਵੀ ਬੇਨਤੀ ਆ, ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮਨ 'ਚ ਉਹ ਨਹੀਂ ਹੋਣਾ ਚਾਹੀਦਾ। ਆਓ, ਜੀ ਆਇਆਂ ਨੂੰ। ਇਹ ਦਰਬਾਰ ਸਾਰਿਆਂ ਦਾ ਹੈ। ਇਹ ਕੋਈ ਬੁੱਕਲ ਮਾਰ ਕੇ ਨਹੀਂ ਕਿਸੇ ਨੇ ਲੈ ਜਾਣਾ। ਇਹ ਕਿੱਦਾਂ ਸ਼ੁਰੂ ਹੋਇਆ, ਕਿਵੇਂ ਬਣਿਆ, ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ। ਤੇ ਇਹ ਐਸਾ ਤਾਂ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼, ਨਾ ਇੱਥੇ ਸਿਸਟਮ ਹੈ ਐਸਾ ਕਿ ਕੋਈ ਕਿਸੇ ਨੂੰ ਕਰ ਸਕੇ, ਲੇਕਿਨ ਚੱਲਦਾ ਰਹਿੰਦਾ ਹੈ। ਇਸ ਤਰ੍ਹਾਂ ਹੀ ਦੁਨੀਆ ਚੱਲਦੀ ਹੈ। ਇਹ ਕੋਈ ਨਵਾਂ ਨਹੀਂ ਕੰਮ ਸ਼ੁਰੂ ਹੋਇਆ, ਜਦੋਂ ਤੋਂ ਦੁਨੀਆ ਚੱਲੀ ਹੈ। ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਕਹੋ, ਭਾਈ ਪਹਿਲਾਂ ਡਾਊਟ ਕਲੀਅਰ ਕਰ ਲਓ। ਜਦੋਂ ਹੋ ਜਾਏ ਤੇ ਮਨੋਂ ਸਾਫ਼ ਕਰਕੇ ਆਓ। ਜਿੰਨੀ ਦੇਰ ਮਨ ਨਹੀਂ ਸਾਫ਼, ਕਹਿੰਦੇ ਨਾ, "तू तकल्लुफ़ को भी इखलास समझता है ਫ਼ਰਾਜ਼, दोस्त होता नहीं हर हाथ मिलाने वाला।" ਜਿਹਦੇ ਨਾਲ ਹੱਥ ਮਿਲਾ ਲਓ, ਇੱਥੋਂ ਵੀ ਸਾਫ਼ ਹੋਵੋ। ਸੋ ਦਿਲ ਨੂੰ ਧੋਣ ਲਈ ਇਹ ਮਰਕਜ਼ ਬਣਿਆ ਹੈ।
ਰਿਸੀਵਰ ਜਿਹੜਾ ਲੱਗਾ ਹੋਇਆ, ਉਹ ਇਸੇ ਤਰ੍ਹਾਂ ਹੀ ਰਹੇਗਾ?
ਨਹੀਂ, ਜਦੋਂ ਸੰਗਤ ਦਾ, ਇਹ ਤੇ ਸੰਗਤ ਦੀ ਮੌਜ ਆ, ਸਾਰਿਆਂ ਦੀ, ਸੱਜਣਾ ਮਿੱਤਰਾਂ ਨੇ ਹੀ ਲਵਾਇਆ, ਆਪੇ ਹੀ ਟੁੱਟ ਜਾਏਗਾ। ਰਿਸੀਵਰ ਕਿਹੜਾ ਉੱਥੇ ਕੋਈ, ਅਸਲੀ ਸਰਕਾਰ ਤਾਂ ਬਾਪੂ ਲਾਲ ਬਾਦਸ਼ਾਹ ਹੈ ਨਾ। ਬਾਕੀ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਕਈਆਂ ਸਰਕਾਰਾਂ ਦਾ ਅਸੀਂ ਵੀ ਹਿੱਸਾ ਬਣੇ, ਦੁਨਿਆਵੀ ਸਰਕਾਰਾਂ ਦਾ, ਲੇਕਿਨ ਸਾਡੀ ਸਾਰਿਆਂ ਦੀ ਸਰਕਾਰ ਬਾਪੂ ਲਾਲ ਬਾਦਸ਼ਾਹ ਹੈ। ਉਹ ਤੇ ਜਿਵੇਂ ਸੰਗਤ ਚਾਹੇਗੀ ਜਾਂ ਸਾਡੇ ਮਿੱਤਰ ਸਾਰੇ ਬੈਠੇ, ਅਸੀਂ ਭਰਾ ਹੀ ਹਾਂ ਸਾਰੇ। ਅਸੀਂ ਜੰਮੇ ਅਲੱਗ-ਅਲੱਗ ਆ, ਹੈ ਭਰਾ ਹੀ ਆ, ਤੇ ਕੋਈ ਗਲਤਫਹਿਮੀ ਨਹੀਂ ਸਾਡੇ 'ਚ ਕਿਸੇ ਵੀ ਤਰ੍ਹਾਂ ਦੀ।
ਸੰਗਤ ਲਈ ਕੀ ਮੈਸੇਜ ਹੈਗਾ ਸਰ ਜੀ?
ਸੰਗਤ ਲਈ ਇਹੀ ਮੈਸੇਜ ਆ ਕਿ ਜੀ ਆਇਆਂ ਨੂੰ, ਤੁਹਾਡਾ ਇੱਕ ਇੱਕ ਕਦਮ ਆਉਣਾ ਸਿਰ ਮੱਥੇ। ਲੇਕਿਨ ਇੱਥੇ ਕੋਈ ਪੁੱਛਾਂ ਦੇਣ ਵਾਲਾ ਬਾਬਾ ਬੂਬਾ ਹੈ ਨਹੀਂਗਾ। ਇੱਥੇ ਕੋਈ ਧਾਗੇ ਤਵੀਤ ਦੇਣ ਵਾਲਾ ਪਖੰਡ ਇੱਥੇ ਹੈ ਨਹੀਂਗਾ। ਇਹ ਮਸਤਾਂ ਦੀ ਗੱਦੀ ਆ। ਕਿਸੇ ਦੀ ਵਿਅਕਤੀ ਦੀ ਪੂਜਾ ਨਾ ਕਰੋ, ਚਾਹੇ ਮੈਂ ਆ, ਚਾਹੇ ਕੋਈ ਹੋਰ ਆ। ਸਿਰਫ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਉਹ ਆਸਤਾਨਾ ਹੈ, ਜਿਹਨੂੰ ਉੱਥੇ ਸ਼ਰਧਾ ਹੈ, ਉੱਥੇ ਜਾ ਕੇ ਜਿੱਦਾਂ ਦੀ ਨੀਤ ਲੈ ਕੇ ਜਾਓਗੇ, ਅੱਜ ਤਾਈਂ ਕੋਈ ਖਾਲੀ ਨਹੀਂ ਗਿਆ। ਤੇ ਮਿਰੇਕਲ ਵਿੱਚ, ਕਰਾਮਾਤ ਵਿੱਚ, ਕਰਿਸ਼ਮਿਆਂ ਵਿੱਚ, ਜਾਦੂ ਵਿੱਚ, ਟੂਣੇ ਵਿੱਚ ਇਹ ਡੇਰਾ ਵਿਸ਼ਵਾਸ ਨਹੀਂ ਕਰਦਾ। ਮੱਥੇ ਸ਼ੱਥੇ ਟਿਕਾਉਣ 'ਚ ਵਿਸ਼ਵਾਸ ਨਹੀਂ ਕਰਦਾ, ਵਿਅਕਤੀ ਪੂਜਾ 'ਚ ਵਿਸ਼ਵਾਸ ਨਹੀਂ ਕਰਦਾ। ਇੱਕ ਮਾਲਕ ਹੈ ਸਾਰਿਆਂ ਦਾ, ਇੱਕੋ ਹੀ, ਤੇ ਉਹਦੇ ਆਪਾਂ ਸਾਰੇ ਬੱਚੇ ਆਂ, ਤੇ ਉਹਨੂੰ ਮੰਨੋ, ਉਹਨੂੰ ਮੰਨੋ। ਕਿਸੇ ਬੰਦੇ ਨੂੰ ਤੁਸੀਂ ਇਮੋਸ਼ਨਲ ਹੋ ਕੇ ਮੰਨ ਲੈਂਦੇ ਆ, ਇੱਕ ਨਕਸ਼ਾ ਬਣਾ ਲੈਂਦੇ ਆ, ਜਦੋਂ ਉਹ ਬੰਦਾ ਇਦਾਂ ਦਾ ਨਹੀਂ ਨਿਕਲਦਾ, ਫਿਰ ਕਿੰਨੀ ਤਕਲੀਫ ਹੁੰਦੀ ਹੈ। ਆਪਾਂ ਕਾਹਲੇ ਬੰਦਿਆਂ ਮਗਰ ਫਿਰਨਾ, ਆਪਾਂ ਉਹਦੇ ਮਗਰ ਫਿਰੀਏ ਜਿਹੜਾ ਸਾਰਿਆਂ ਦਾ ਮਹਿਬੂਬ ਹੈ, ਸਾਰਿਆਂ ਦਾ ਮਾਲਿਕ ਹੈ, ਜਿਹਦੇ ਕਬਜ਼ਾ ਕੁਦਰਤ 'ਚ ਆਪਣੀ ਜਾਨ ਹੈ।
ਤੇ ਆਹ ਤਾਂ ਬਸ ਸਾਹ ਦਾ ਕੋਈ ਪਤਾ ਹੈ ਕਦੋਂ ਚੱਲ ਜਾਣਾ, ਕਦੋਂ ਆਪਾਂ ਪੈਕਅਪ ਹੋ ਜਾਣਾ, ਪਤਾ ਨਹੀਂ ਦੂਸਰਾ ਸਾਹ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਜਿੰਨੀ ਕੁ ਜ਼ਿੰਦਗੀ ਹੈ, ਮੁਹੱਬਤ ਕਰੋ, ਮੁਹੱਬਤ ਹੀ ਇੱਥੇ ਮਿਸ਼ਨ ਲੈ ਕੇ ਚੱਲੋ। ਇਸ ਦਰਬਾਰ ਦਾ ਮੈਸੇਜ ਆਫ ਲਵ ਦੇਣਾ ਹੀ ਮਿਸ਼ਨ ਹੈ, ਹੋਰ ਕੋਈ ਮਿਸ਼ਨ ਹੀ ਨਹੀਂਗਾ।